ਜਲੰਧਰ ਵਿੱਚ ਸ਼ਿਰੋਮਣੀ ਅਕਾਲੀ ਦਲ Badal ਵੱਲੋਂ ਕਾਂਗਰਸ ਦੇ ਖਿਲਾਫ ਧਰਨਾ ਦਿੱਤਾ ਗਿਆ। ਇਸ ਦੌਰਾਨ Congress Bhawan ਦੇ ਵਿੱਚ ਕੁਝ ਕਾਂ- ਅਕਾਲੀ ਵਰਕਰ ਵੜ ਗਏ ਸੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੁਲਿਸ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਸਭ ਤੋਂ ਪਹਿਲਾਂ ਇਹ ਤਸਵੀਰਾਂ ਦੇਖ ਰਹੇ ਹਾਂ, ਇਹਨਾਂ ਨੇ ਧਰਨਾ ਦਿੱਤਾ ਹੈ, ਇਹ Pargat Singh ਦੇ ਇੱਕ ਬਿਆਨ ਨੂੰ ਲੈ ਕੇ ਕੀਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਕਾਂਗਰਸ ਦਫ਼ਤਰ ਦੇ ਅੰਦਰ ਵੜ ਗਏ ਸੀ, ਜਿਸ ਨੂੰ ਪੁਲਿਸ ਵੱਲੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਦੇ Congress Bhawan ਦੇ ਬਾਹਰ ਦੀਆਂ ਤਸਵੀਰਾਂ ਨੇ। ਅ, ਗੱਲ ਕਰ ਕਰਦੇ ਹਾਂ, ਤੁਸੀਂ ਦੱਸੋਗੇ ਕਿਸ ਮਾਮਲੇ 'ਚ ਕਰ ਰਹੇ ਹੋ ਅੱਜ ਪ੍ਰੋਟੈਸਟ?
ਸਰ ਦੇਖੋ, ਇੱਕ ਨਾ ਥੋੜ੍ਹੇ ਦਿਨ ਪਹਿਲਾਂ ਇੱਕ ਸੈਸ਼ਨ ਚੱਲ ਕੇ ਹਟਿਆ ਵਾ, ਜਿਹਨੂੰ ਆਪਾਂ Punjab ਦੇ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚ Pargat Singh ਨੇ ਇੱਕ ਬਿਆਨ ਦਿੱਤਾ, ਯਾਨੀ ਕਿ Pargat Singh ਜੀ ਕਹਿ ਰਹੇ ਨੇ ਵੀ ਸਾਡੇ ਤਾਂ ਅੱਧੇ ਬੰਦੇ ਇਹਦੇ ਤੇ ਸਿਆਸਤ ਕਰਦੇ ਹੁੰਦੇ ਸੀ ਬੇਅਦਬੀ ਦੇ ਮੁੱਦੇ ਤੇ, ਤੇ ਅੱਧੇ ਬੰਦੇ ਸੁਲਝੀ ਹੋਈ ਗੱਲ ਕਰਦੇ ਸੀ ਵੀ ਇਸ ਮੁੱਦੇ ਨੂੰ ਹਾਈਲਾਈਟ ਨਹੀਂ ਕਰਨਾ ਚਾਹੀਦਾ, ਜੇ ਅਸੀਂ ਇਨਸਾਫ ਦਵਾ ਸਕਦੇ ਤਾਂ ਦਵਾਈਏ। ਅੱਧੇ ਬੰਦੇ ਉਹਨਾਂ ਦੇ ਸਿਆਸਤ। ਦੇਖੋ, ਅੱਜ ਜਿਹੜੀ ਕਹਿੰਦੇ ਨਾ ਕਿ ਗੱਲ Punjabi ਜਾਂਦੀ ਆ ਕਿ ਸਰਸਵਤੀ ਮੂੰਹ ਤੇ ਆ ਹੀ ਜਾਂਦੀ ਆ, ਉਹ ਗੱਲ ਅੱਜ ਉਹਨਾਂ ਦੇ ਮੂੰਹ ਤੇ ਆ ਗਈ। ਔਰ ਉਸੇ ਵਿਰੋਧ ਦੇ ਵਿੱਚ ਉਹ ਸਿੱਖ ਵਿਰੋਧੀ ਤਾਕਤਾਂ ਨੇ, ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਸਿੱਖਾਂ ਨਾਲ ਧੱਕਾ ਕੀਤਾ ਹੈ, ਚਾਹੇ ਉਹ ਚੁਰਾਸੀ ਹੋਵੇ, ਚਾਹੇ ਸਾਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਵੀ ਜਦੋਂ ਕਾਂਗਰਸ ਪਾਰਟੀ ਦੇ ਉੱਤੇ ਦਰਬਾਰ ਸਾਹਿਬ ਦੇ ਵਿੱਚ ਸਿੱਖਾਂ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀ ਪੱਤ ਰੋਲੀ ਆ ਔਰ ਸੰਗਤਾਂ ਨੂੰ ਤੱਕ ਦਾ ਨਹੀਂ ਉੱਥੇ ਛੱਡਿਆ, ਇੱਕ ਢਾਈ ਸਾਲ ਦੇ ਬੱਚੇ ਤੱਕ ਨੂੰ ਵੀ ਗੋਲੀ ਵੱਜੀ ਉੱਥੇ
ਜੀ।
ਤੁਸੀਂ ਦੇਖੋ ਕਿ ਕਾਂਗਰਸ ਜਮਾਤ ਨੇ ਜਿਹੜਾ ਤ੍ਰਿਪਤ ਬਾਜਵਾ ਨੇ ਔਰ ਸੁੱਖੀ ਰੰਧਾਵਾ ਨੇ ਧਰਨਾ ਲਾਇਆ ਸੀਗਾ ਦਾਦੂਵਾਲ ਨਾਲ ਮਿਲ ਕੇ, ਬਾਅਦ ਚ ਧਰਨਾ ਵੀ ਇਹਨਾਂ ਨੇ ਆਪਣੀ ਸਰਕਾਰ 'ਚ ਆਪੇ ਹੀ ਚੁਕਾਇਆ। ਇੱਥੋਂ ਕੀ ਪਤਾ ਲੱਗਦਾ ਹੈ ਕਿ ਇਹਨਾਂ ਨੇ ਸਿਰਫ ਉਸ ਮੁੱਦੇ ਨੂੰ ਹਾਈਲਾਈਟ ਕੀਤਾ, ਸਿਰਫ ਉੱਤੇ ਸਿਆਸਤ ਕੀਤੀ, ਇਨਸਾਫ ਦਿਵਾਉਣ ਦਾ ਇਹਨਾਂ ਦਾ ਕੋਈ ਵੀ ਇਰਾਦਾ ਨਹੀਂ ਸੀ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਤਾਈ ਦੇ ਵਿੱਚ ਅਗਰ ਜਨਤਾ, ਸਿੱਖ ਪੰਥ ਔਰ Punjab ਦੀ ਜਨਤਾ ਸਾਨੂੰ ਹੁੰਮ ਕੇ ਲਿਆਂਦੀ ਹੈ ਤੇ ਅਸੀਂ ਅਕਾਲੀ ਦਲ ਪਾਰਟੀ ਇਸ ਦੇ ਉੱਤੇ ਸੰਸ- ਆਪਣਾ ਇਨਸਾਫ ਦਿਵਾਵਾਂਗੇ ਜ਼ਰੂਰ, ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੋਸ਼ੀਆਂ ਨੂੰ ਜ਼ਰੂਰ ਬਾਹਰ ਲਿਆਵਾਂਗੇ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੇ ਇੱਥੇ ਕਿਸ ਤਰ੍ਹਾਂ ਸ਼ਿਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ Congress Bhawan ਦੇ ਬਾਹਰ ਦੀਆਂ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਸੁਖਮਿੰਦਰ ਸਿੰਘ ਰਾਜਪਾਲ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਪ੍ਰੋਟੈਸਟ ਕਰ ਰਹੇ ਹੋ ਤੇ Congress Bhawan ਦੇ ਦਫ਼ਤਰ ਦੇ ਅੰਦਰ ਵੜ ਗਏ ਸੀ ਕੱਲ੍ਹ ਕੁਝ ਵਰਕਰ, ਹੁਣ ਬਾਹਰ ਆ ਗਏ, ਕੀ ਕਾਰਨ ਹੈ?
ਦੇਖੋ, ਸਾਡਾ ਮਨੋਰਥ ਇਹ ਸੀ ਕਿ ਜੋ ਸਿੱਖਾਂ ਉੱਤੇ ਅਤਿਆਚਾਰ ਕਾਂਗਰਸ ਪਾਰਟੀ ਸ਼ੁਰੂ ਤੋਂ ਕਰਦੀ ਆਈ ਹੈ। ਤੁਸੀਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਦਾ ਸਮਾਂ ਦੇਖ ਲਓ ਕਿ ਕਦੋਂ ਸਿੱਖਾਂ ਨੂੰ ਇਸ ਪਾਰਟੀ ਨੇ ਇਨਸਾਫ ਦਿੱਤਾ। ਜੇ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਤਾਂ ਕਾਂਗਰਸ ਪਾਰਟੀ ਨੇ ਕੀਤਾ। ਜੇ ਦਿੱਲੀ ਦੇ ਵਿੱਚ ਸਿੱਖਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਕੱਢ ਕੱਢ ਕੇ ਮਾਰਿਆ ਗਿਆ, ਉਹਨਾਂ ਦੀ ਇੱਜ਼ਤ ਉਹਨਾਂ ਦੀਆਂ ਰੋਲੀਆਂ ਗਈਆਂ ਤੇ ਕਾਂਗਰਸ ਪਾਰਟੀ ਨੇ ਰੋਲਿਆ। ਔਰ ਜਿਹੜੇ ਲੀਡਰਾਂ ਨੇ ਰੋਲਿਆ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਕਾਂਗਰਸ ਪਾਰਟੀ ਨੇ ਦਿੱਤੇ। ਔਰ ਤੁਸੀਂ ਦੇਖੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ, ਗੁਟਕਾ ਸਾਹਿਬ ਦੀ ਸਹੁੰ ਖਾਂਦੇ ਨੇ, ਇਹ ਗੱਲ ਕਹਿੰਦੇ ਨੇ ਕਿ ਜੀ ਅਸੀਂ ਚਾਰ ਹਫ਼ਤਿਆਂ ਦੇ ਅੰਦਰ ਨਸ਼ਾ ਖਤਮ ਕਰਾਂਗੇ ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਆਂਗੇ ਜਿਨ੍ਹਾਂ ਨੇ ਬੇਅਦਬੀ ਕੀਤੀ। ਤੇ ਅੱਜ ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ? ਔਰ ਉਹਨਾਂ ਦੀ ਪਾਰਟੀ ਨੇ ਪੰਜ ਸਾਲ ਲਗਾਤਾਰ ਸਿਆਸਤ ਕੀਤੀ ਸਿਰਫ ਇਸ ਕਰਕੇ ਕਿ ਇਹਨੂੰ ਲਮਕਾਇਆ ਜਾ ਸਕੇ। ਵਿਧਾਨ ਸਭਾ ਦਾ ਪਵਿੱਤਰ ਸਦਨ, ਜਿੱਥੇ ਸੰਵਿਧਾਨ ਦੀ ਸਹੁੰ ਖਾ ਕੇ ਸੱਚ ਬੋਲਣ ਦੀ ਸਾਰਿਆਂ ਨੂੰ ਇਹ ਗੱਲ ਕਹੀ ਜਾਂਦੀ ਤੁਸੀਂ ਸੱਚ ਬੋਲਣਾ, ਤੇ ਪ੍ਰਗਟ ਸਿੰਘ ਨੇ ਇਹ ਗੱਲ ਕਹੀ ਹੈ ਕਿ ਅਸੀਂ ਪੰਜ ਸਾਲ ਸਿਆਸਤ ਕੀਤੀ ਹੈ। ਔਰ ਮੈਂ ਪ੍ਰਗਟ ਸਿੰਘ ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਸੀਂ ਉਹਨਾਂ ਦੇ ਨਾਮ ਜ਼ਰੂਰ ਬੇਨਕਾਬ ਕਰੋ ਜਿਹੜੇ ਨਾਮ ਤੁਸੀਂ ਕਹਿ ਰਹੇ ਸੀ ਕਿ ਅੱਧੇ ਨਾਮ ਬੰਦੇ ਇਹ ਕਹਿ ਰਹੇ ਨੇ ਕਿ ਇਹਨਾਂ ਤੇ ਸਿਆਸਤ ਕਰੀ ਜਾਓ, ਇਹਨੂੰ ਲਮਕਾਈ ਜਾਓ, ਇੱਦਾਂ ਹੀ ਚੱਲਣ ਦਿਓ, ਕੋਈ ਫਰਕ ਨਹੀਂ ਪੈਂਦਾ, ਤੇ ਅੱਧੇ ਇਨਸਾਫ ਦੀ ਮੰਗ ਕਰ ਰਹੇ ਸੀ। ਮੈਂ ਸਮਝਦਾ ਕਾਂਗਰਸ ਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਆ ਗਿਆ ਔਰ ਆਮ ਆਦਮੀ ਪਾਰਟੀ ਨੇ ਵੀ ਇਸ ਮੁੱਦੇ ਤੇ ਬਹੁਤ ਵੱਡੀ ਸਿਆਸਤ ਕੀਤੀ ਹੈ। ਤੁਸੀਂ ਦੇਖ ਲਓ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਦਸ ਸਾਲ ਹੋ ਗਏ, ਉਹ ਇਸ ਮੁੱਦੇ ਤੇ ਹਮੇਸ਼ਾ ਹੀ ਸਿਆਸਤ ਕਰਦੇ ਨੇ, ਧਰਨਿਆਂ ਦੇ ਵਿੱਚ ਜਾਂਦੇ ਰਹੇ ਨੇ, ਧਰਨਿਆਂ 'ਚ ਜਾ ਕੇ ਕੀ ਕੀ ਗੱਲਾਂ ਕਰਦੇ ਰਹੇ। ਅੱਜ ਆਪਣੇ ਸਾਰਿਆਂ ਦੇ ਸਾਹਮਣੇ ਅੱਜ ਸਰਕਾਰ ਉਹਨਾਂ ਦੀ, ਹਰਾ ਪੈਨ ਉਹਨਾਂ ਕੋਲ, ਤੇ ਵਿਜੇ ਕੁਮਾਰ ਪ੍ਰਤਾਪ ਦੀ ਰਿਪੋਰਟ ਜਿਹੜੀ ਇੱਕ ਦਿਨ ਦੇ ਵਿੱਚ ਇਹਨਾਂ ਨੇ ਕਿਹਾ ਸੀ ਲਾਗੂ ਕਰ ਦੇਣੀ ਹੈ, ਦੋਸ਼ੀ ਅਸੀਂ ਸਾਨੂੰ ਪਤਾ ਲੱਗ ਗਏ ਹੈ, ਅਸੀਂ ਇਹਨਾਂ ਨੂੰ ਅੰਦਰ ਕਰਾਂਗੇ। ਤੇ ਅੱਜ ਵਿਜੇ ਕੁਮਾਰ ਪ੍ਰਤਾਪ ਨੂੰ ਵੀ ਪੰਜ ਸਾਲ ਲਈ ਪਾਰਟੀ 'ਚ ਕੱਢਤਾ। ਔਰ ਕਿਉਂਕਿ ਵਿਜੇ ਕੁਮਾਰ ਪ੍ਰਤਾਪ ਸਿੰਘ ਨੇ ਵੀ ਬਹੁਤ ਵੱਡੀ ਸਿਆਸਤ ਕੀਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਔਰ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਵਿਜੇ ਕੁਮਾਰ ਪ੍ਰਤਾਪ ਆਪਣਾ ਸਿਰ ਕੰਧਾਂ 'ਚ ਮਾਰੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਾ ਜਾਗਦੀ ਜੋਤ ਨੇ ਔਰ ਗੁਰੂ ਸਾਹਿਬ ਦੇਖ ਰਹੇ ਨੇ ਕਿ ਇਸ ਮੁੱਦੇ ਤੇ ਕਿਸ ਤਰ੍ਹਾਂ ਸਿਆਸਤ ਕੀਤੀ ਜਾ ਰਹੀ ਹੈ। ਸਿਰਫ ਅਕਾਲੀ ਦਲ ਨੂੰ ਬਦਨਾਮ ਕਰਨਾ ਸੀ, ਕਿਉਂਕਿ ਇੱਕੋ ਹੀ ਖੇਤਰੀ ਪਾਰਟੀ ਹੈ ਜੋ Punjab ਦੇ ਲੋਕਾਂ ਦੀ, Punjab ਦੀ ਭਲਾਈ ਲਈ ਕੰਮ ਕਰਦੀ ਹੈ। ਔਰ ਕਦੀ ਅਕਾਲੀ ਦਲ ਇਹ ਗੱਲ ਸੋਚ ਵੀ ਨਹੀਂ ਸਕਦਾ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ। ਇਸ ਕਰਕੇ ਮੈਂ ਸਮਝਦਾ ਕਿ ਕਾਂਗਰਸ ਦਾ ਅਸਲੀ ਚਿਹਰਾ ਉਹ ਸਾਰਿਆਂ ਦੇ ਸਾਹਮਣੇ ਆ ਗਿਆ। ਔਰ Punjab ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹ ਦੋਨਾਂ ਪਾਰਟੀਆਂ ਤੋਂ ਬਚ ਜਾਓ ਜੇ ਤੁਸੀਂ Punjab ਨੂੰ ਬਚਾਉਣਾ, ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬੜਾ ਮਾੜਾ ਹੈ।
ਅੱਜ ਪੂਰੇ Punjab ਦੇ ਵਿੱਚ ਕਾਂਗਰਸ ਪਾਰਟੀ, ਸਿੱਖਾਂ ਦੀ ਦੁਸ਼ਮਣ ਪਾਰਟੀ ਦੇ ਪੁਤਲੇ ਫੂਕੇ ਗਏ ਨੇ, ਸਵਾਲ ਕੀਤੇ ਗਏ ਨੇ, ਕਿਉਂਕਿ ਦੋ ਦਿਨ ਪਹਿਲਾਂ Pargat Singh ਇਸ ਜ਼ਿਲ੍ਹੇ ਨਾਲ ਸੰਬੰਧਿਤ, ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਐਮਐਲਏ ਆ ਆ ਸੀ ਆ ਜਲੰਧਰ ਜ਼ਿਲ੍ਹੇ ਦਾ ਕਾਂਗਰਸ ਦਾ ਦਫ਼ਤਰ, ਉੱਥੇ ਉਹਦਾ ਪੁਤਲਾ ਫੂਕਿਆ, ਜਨਾਜ਼ਾ ਕੱਢਿਆ।
ਪੁੱਛੋ ਕਾਂਗਰਸੀ ਹੈ ਕਿੱਥੇ ਕੋਈ?
Pargat Singh ਜੀ ਦੱਸੋ, ਉਹ ਕਿਹੜੇ ਲੋਕ ਸੀ, ਉਹ ਕਿਹੜੀਆਂ ਕਾਲੀਆਂ ਭੇਡਾਂ ਸੀ, ਉਹ ਕਿਹੜੇ ਮਰੇ ਹੋਏ ਜ਼ਮੀਰ ਵਾਲੇ ਲੋਕ ਸੀ ਤੁਹਾਡੇ 'ਚ ਮੰਤਰੀ ਸੰਤਰੀ, ਜਿਹੜੇ ਪੰਜ ਸਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕਰਦੇ ਰਹੇ? ਤੁਸੀਂ ਬੋਲਿਆ ਪਰਸੋਂ ਵਿਧਾਨ ਸਭਾ ਦੇ ਵਿੱਚ, ਇਹ ਜਿਹੜੀ ਕਾਂਗਰਸ ਪਾਰਟੀ ਆ, ਇਹੋ ਜਿਹੀ ਨਖਿੱਧ ਪਾਰਟੀ ਆ, ਪਹਿਲਾਂ ਚੁਰਾਸੀ 'ਚ, ਫਿਰ ਬਾਨਵੇਂ 'ਚ, ਫਿਰ ਬਾਈ ਸਤਾਰਾਂ ਤੋਂ ਲੈ ਕੇ ਬਾਈ ਤੱਕ ਸਿੱਖ ਭਾਵਨਾ ਨਾਲ ਖੇਡਦੀ ਰਹੀ ਆ। ਮੈਂ ਬੇਨਤੀ ਕਰਦਾ ਸਿੱਖ ਨੌਜਵਾਨਾਂ ਨੂੰ, ਸਿੱਖ ਜਗਤ ਨੂੰ ਕਿ ਕਦੋਂ ਤੱਕ ਬਾਰ-ਬਾਰ ਇਹ ਲੋਕਾਂ ਤੋਂ ਧੋਖਾ ਖਾਵਾਂਗੇ? ਇਹ ਉਹ ਲੋਕ ਨੇ ਜਿਹੜੇ ਉਹ ਸੱਪ ਨੇ ਜਿਹੜੇ ਬਾਰ-ਬਾਰ ਡੰਗ ਮਾਰਦੇ ਨੇ। ਹੁਣ ਕਿੰਨੀ ਕੁ ਵਾਰ ਡੰਗ ਮਰਾਵਾਂਗੇ? ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਇਹਨਾਂ ਨੇ ਨਾਮ ਰਸ਼ਨ ਨਾ ਕਰੇ, ਜੇ ਇਹਨਾਂ ਨੇ ਇਸ ਗੱਲ ਦੀ ਮਾਫੀ ਨਾ ਮੰਗੀ, ਤਾਂ ਹਰ ਮੋੜ ਤੇ, ਹਰ ਪਿੰਡ ਦੇ ਹਰ ਮੋੜ ਤੇ, ਪਿੰਡਾਂ ਦੇ, Punjab ਦੇ ਮੋੜਾਂ ਤੇ ਇਹਨਾਂ ਨੂੰ ਘੇਰਾਂਗੇ। Pargat Singh ਜੀ, ਅੱਜ ਤੁਹਾਡੇ ਦਫ਼ਤਰ ਘੇਰਿਆ, ਹੁਣ ਕੱਲੇ ਕੱਲੇ ਦਾ ਘਰ ਘੇਰਾਂਗੇ ਤੇ ਤੁਹਾਡਾ ਜਲੂਸ ਕੱਢਾਂਗੇ ਪੂਰਾ, ਕਿਉਂਕਿ ਜਿਹੜੇ ਲੋਕ ਗੁਰੂ ਦੇ ਨਹੀਂ ਹੋਏ, ਕਿਸੇ ਦੇ ਨਹੀਂ ਹੋ ਸਕਦੇ। ਤੇ ਇਹਨਾਂ ਨਖਿੱਧ ਲੋਕਾਂ ਨੂੰ, ਇਹ ਕਾਂਗਰਸ ਪਾਰਟੀ ਉਹ ਲੀਰਾਂ ਦੀ ਪਾਰਟੀ ਆ ਜਿਹੜੀ ਹਮੇਸ਼ਾ ਬਾਰ-ਬਾਰ ਸਿੱਖ ਸੰਗਤ ਦੇ ਹਿਰਦਿਆਂ ਤੇ ਜਿਹੜੀ ਆ ਡੰਗ ਮਾਰਦੀ ਆ।
ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।